ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਪੇਜ ਦੇ ਉੱਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਨਾਲ ਜਿਹੜੀ ਸੱਚੀ ਘਟਨਾ ਸ਼ੇਅਰ ਕਰਨ ਜਾ ਰਹੇ ਹਾਂ ਜੀ, ਉਹ ਸੰਗਰੂਰ ਜ਼ਿਲ੍ਹੇ ਦੇ ਪਿੰਡ ਕਾਂਜਲੀ ਤੇ ਇੱਥੋਂ ਦੀ ਇੱਕ ਸਰਦਾਰਾਂ ਦੇ ਘਰੇ ਕੁੜੀ ਜਨਮ ਲੈਂਦੀ ਹੈ, ਜਿਸ ਦਾ ਨਾਮ ਹੁੰਦਾ ਜੀ ਕਰਮਜੀਤ ਕੌਰ। ਸਰਦਾਰਾਂ ਦਾ ਚੰਗਾ ਸਰਦਾ ਪੁੱਜਦਾ ਘਰ ਸੀਗਾ ਜੀ ਤੇ ਕਰਮਜੀਤ ਜਾਣੀ ਕਿ ਕਰਮਾਂ ਵਾਲੀ। ਪਿਓ ਨੇ ਆਪਣੀ ਧੀ ਦਾ ਜਿਹੜਾ ਬੜੇ ਹੀ ਚਾਵਾਂ ਲਾਡਾਂ ਦੇ ਨਾਲ ਨਾਮ ਰੱਖਿਆ। ਕਰਮਜੀਤ ਕੌਰ ਬਹੁਤ ਹੀ ਲਾਡਲੀ ਸੀ, ਕਿਉਂਕਿ ਉਹ ਇੱਕ ਪੁੱਤ ਦੇ ਪਿੱਛੋਂ ਹੋਈ ਸੀ। ਉਸਦੀ ਹਰ ਇੱਕ ਖੁਆਇਸ਼ ਆ ਜਿਹੜੀ ਪੂਰੀ ਕੀਤੀ ਜਾਂਦੀ ਸੀ ਤੇ ਸਾਰਾ ਦਿਨ ਹੱਥਾਂ ਤੇ ਨਚਾਇਆ ਜਾਂਦਾ ਸੀ, ਹਨਾ। ਤੇ ਜਦੋਂ ਕਰਮਜੀਤ ਤਿੰਨ ਚਾਰ ਸਾਲਾਂ ਦੀ ਹੁੰਦੀ ਹੈ ਤਾਂ ਜੀ ਉਸਨੂੰ ਪੜ੍ਹਨ ਲਾ ਦਿੱਤਾ ਜਾਂਦਾ ਸਕੂਲ ਦੇ ਵਿੱਚ। ਕਰਮਜੀਤ ਕੌਰ ਪੜ੍ਹਾਈ ਦੇ ਵਿੱਚ ਬਹੁਤ ਹੀ ਹੁਸ਼ਿਆਰ ਹੁੰਦੀ ਹੈ। ਉਸ ਤੋਂ ਬਾਅਦ ਜੀ ਉਹਨਾਂ ਦਾ ਇੱਕ ਛੋਟਾ ਜਿਹਾ ਪਿੰਡ ਹੁੰਦਾ, ਜਿੱਥੇ ਇੱਕ ਸੁਰਿੰਦਰ ਨਾਮ ਦਾ ਭਈਆ ਜਿਹੜਾ ਮੋਬਾਈਲਾਂ ਦੀ ਦੁਕਾਨ ਕਰਦਾ ਹੁੰਦਾ ਹੈ। ਸੁਰਿੰਦਰ ਦੇ ਕੋਲ ਹੀ ਸਾਰੇ ਪਿੰਡ ਦੇ ਲੋਕ ਆ ਜਿਹੜੇ ਰੀਚਾਰਜ ਵਗੈਰਾ ਕਰਾਉਂਦੇ ਹੁੰਦੇ ਹਨ। ਹੁਣ ਕਰਮਜੀਤ ਕੌਰ ਵੀ ਸਤਾਰਾਂ ਅਠਾਰਾਂ ਸਾਲਾਂ ਦੀ ਹੋ ਚੁੱਕੀ ਸੀ, ਭਰੀ ਜਵਾਨੀ ਕਹਿ ਦਿੰਦੇ ਟੀਨੇਜਰ ਹੋ ਚੁੱਕੀ ਸੀ, ਹਨਾ। ਤੇ ਉਹਨੇ ਕੀ ਕਰਨਾ, ਮੋਬਾਈਲ ਰਿਚਾਰਜ ਕਰਨ ਲਈ ਸੁਰਿੰਦਰ ਦੀ ਦੁਕਾਨ ਤੇ ਜਾਣਾ ਤੇ ਫਿਰ ਹੌਲੀ ਹੌਲੀ ਉਹ ਸੁਰਿੰਦਰ ਦੇ ਪ੍ਰਤੀ ਅਟਰੈਕਟ ਹੁੰਦੀ ਗਈ ਤੇ ਸੁਰਿੰਦਰ ਵੀ। ਦੋਨਾਂ ਦੇ ਵਿੱਚ ਦੋਸਤੀ ਹੁੰਦੀ ਹੈ ਜੀ। ਦੋਸਤੀ ਤੋਂ ਉਹ ਪਿਆਰ ਦੇ ਵਿੱਚ ਬਦਲ ਜਾਂਦੀ ਹੈ, ਪਤਾ ਹੀ ਨਹੀਂ ਚੱਲਦਾ। ਹੁਣ ਕਰਮਜੀਤ ਕੌਰ ਸੀ ਇੱਕ ਸਰਦੇ ਪੁੱਜਦੇ ਸਰਦਾਰਾਂ ਦੀ ਧੀ ਤੇ ਸੁਰਿੰਦਰ ਸੀ ਇੱਕ ਬਾਹਰੋਂ ਆਇਆ ਹੋਇਆ ਨਾਲ ਦੇ ਪਿੰਡ ਦੇ ਵਿੱਚ ਰਹਿੰਦਾ ਹੋਇਆ ਭਈਆ। ਸੁਰਿੰਦਰ ਵੀ ਨੇ ਕੀ ਕੀਤਾ ਜੀ, ਆਪਣੇ ਨਾਲ ਦੇ ਮੁੰਡਿਆਂ ਕੋਲੇ ਫੜ ਮਾਰਨੀ ਸ਼ੁਰੂ ਕਰਤੀ ਆਪਣੇ ਨੰਬਰ ਬਣਾਉਣ ਦੇ ਮਾਰੇ ਨੇ ਵੀ ਕਰਮਜੀਤ ਕੌਰ ਸਰਦਾਰਾਂ ਦੀ ਧੀ ਨਾਲ ਮੇਰੀ ਦੋਸਤੀ ਹੈ, ਮੇਰੀ ਫਰੈਂਡਸ਼ਿਪ ਹੈ। ਪਿੰਡਾਂ ਦੇ ਵਿੱਚ ਅਕਸਰ ਹੀ ਗੱਲਾਂ ਕਦੋਂ ਛੁਪਦੀਆਂ ਨੇ ਤੇ ਇਹ ਗੱਲ ਹੈ ਜਿਹੜੀ ਪਿੰਡ ਦੇ ਵਿੱਚ ਅੱਗ ਵਾਂਗ ਫੈਲ ਜਾਂਦੀ ਹੈ ਤੇ ਗੱਲ ਕਮਰ ਕਰਮਜੀਤ ਦੇ ਪਿਓ ਕੋਲ ਵੀ ਪਹੁੰਚ ਜਾਂਦੀ ਹੈ। ਪਹਿਲਾਂ ਤਾਂ ਉਹ ਆਪਣੀ ਧੀ ਨੂੰ ਬਿਠਾਉਂਦਾ ਜੀ, ਪਿਆਰ ਨਾਲ ਦੱਸਦਾ ਤੇ ਕੇਰਾਂ ਤਾਂ ਕਰਮਜੀਤ ਹਾਮੀ ਭਰ ਦਿੰਦੀ ਹੈ ਆਪਣੇ ਡੈਡੀ ਦੀ ਗੱਲ ਮੰਨ ਕੇ ਉੱਪਰੋਂ ਉੱਪਰੋਂ, ਪਰ ਅੰਦਰੋਂ ਉਹ ਕੁਝ ਹੋਰ ਹੀ ਸੋਚ ਰਹੀ ਹੁੰਦੀ ਹੈ। ਕੁਝ ਚਿਰ ਤਾਂ ਜੀ ਉਹ ਸੁਰਿੰਦਰ ਨੂੰ ਨਹੀਂ ਮਿਲਦੀ, ਪਰ ਫਿਰ ਉਹ ਆਪਣਾ ਉਹੀ ਰੁਟੀਨ ਜਾਰੀ ਰੱਖਦੀ ਹੈ। ਫਿਰ ਬਾਹਰੋਂ ਗੱਲਾਂ ਜਿਹੜੀਆਂ ਘਰਾਂ ਦੇ ਵਿੱਚ ਆਉਣ ਲੱਗਦੀਆਂ ਤਾਂ ਉਸਦੇ ਪਿਓ ਦੀ ਜਿਹੜੀ ਅਣਖ ਹੈ ਜਾਗ ਜਾਂਦੀ ਹੈ ਤੇ ਉਹ ਕਰਮਜੀਤ ਕੌਰ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੰਦਾ ਤੇ ਉਸਦਾ ਫੋਨ ਵਗੈਰਾ ਵੀ ਜਿਹੜਾ ਖੋਹ ਲਿਆ ਜਾਂਦਾ ਹੈ ਤੇ ਉਸਦੀ ਮਾਂ ਨੂੰ ਸਖਤ ਹਦਾਇਤ ਹੈ ਜਿਹੜੀ ਦਿੱਤੀ ਜਾਂਦੀ ਹੈ ਵੀ ਕੁੜੀ ਨੂੰ ਕਮਰੇ ਦੇ ਵਿੱਚੋਂ ਬਿਲਕੁਲ ਵੀ ਬਾਹਰ ਨਹੀਂ ਕੱਢਣਾ ਤੇ ਇਹ ਤੇ ਨਜ਼ਰ ਰੱਖਣੀ ਹੈ। ਹੁਣ ਜਿਹੜਾ ਧੀ ਪੁੱਤ ਬਹੁਤ ਹੀ ਆਜ਼ਾਦੀ ਦੇ ਵਿੱਚ ਪਲਿਆ ਹੋਵੇ ਤੇ ਲਾਡਾਂ ਚਾਵਾਂ ਨਾਲ ਪਾਲਿਆ ਹੋਇਆ ਹੋਵੇ, ਉਹ ਧੀ ਪੁੱਤ ਕਿੱਥੋਂ ਕੈਦ ਰਹਿ ਸਕਦਾ ਹੈ? ਕੁਝ ਦਿਨ ਤਾਂ ਐਵੇਂ ਚੱਲਦਾ ਜੀ। ਉਹਨਾਂ ਦੇ ਘਰ ਦਾ ਇੱਕ ਨੌਕਰ ਹੁੰਦਾ ਰਾਜੂ। ਰਾਜੂ ਕੋਲ ਇੱਕ ਕੀਪੈਡ ਫੋਨ ਹੁੰਦਾ। ਉਹ ਰਾਜੂ ਤੋਂ ਕੀਪੈਡ ਫੋਨ ਲੈ ਕੇ ਸੁਰਿੰਦਰ ਨੂੰ ਫੋਨ ਕਰਨਾ ਸ਼ੁਰੂ ਕਰ ਦਿੰਦੀ ਹੈ ਵੀ ਮੈਂ ਆਪਣੀ ਸਹੇਲੀ ਨੂੰ ਕਰਨਾ ਜਾਂ ਆਨੇ ਬਹਾਨੇ। ਤਾਂ ਉਹ ਇੱਕ ਪਲਾਨ ਬਣਾਉਂਦੀ ਵੀ ਕਿਉਂ ਨਾ ਵੀ ਆਪਾਂ ਮੇਰੇ ਮਾਂ-ਬਾਪ ਨੂੰ ਰਸਤੇ ਚੋਂ ਹਟਾ ਦਈਏ। ਦੇਖੋ, ਅਠਾਰਾਂ ਸਾਲਾਂ ਦਾ ਮਾਂ-ਬਾਪ ਦਾ ਪਿਆਰ ਇੱਕ ਭਈਏ ਪਿੱਛੇ ਉਸ ਕੁੜੀ ਨੇ ਪਿੱਛੇ ਸੁੱਟਤਾ।
ਫਿਰ ਉਹ ਰਾਜੂ ਨੂੰ ਪੁੱਛਦੀ ਵੀ ਤੇਰੇ ਸੰਪਰਕ ਦੇ ਵਿੱਚ ਕੋਈ ਅਜਿਹੇ ਬੰਦੇ ਹਨ ਜੋ ਕੋਈ ਸੁਪਾਰੀ ਲੈ ਕੇ ਕਤਲ ਕਰ ਦਿੱਤੇ ਜਾਣ, ਕਰ ਦਿੰਦੇ ਹੋਣ ਮਤਲਬ ਸੌਰੀ। ਤਾਂ ਰਾਜੂ ਦੱਸਦਾ ਤੁਸੀਂ ਕਿਸ ਦਾ ਕਤਲ ਕਰਵਾਉਣਾ? ਤਾਂ ਉਹ ਕਹਿੰਦੀ ਇਸ ਤਰ੍ਹਾਂ ਕਰਕੇ ਮੈਂ ਆਪਣੇ ਮਾਂ-ਬਾਪ ਦਾ ਕਤਲ ਕਰਾਉਣਾ ਤੇ ਮੈਂ ਤੈਨੂੰ ਪੰਜ ਲੱਖ ਰੁਪਇਆ ਦਊਂਗੀ। ਰਾਜੂ ਪੈਸੇ ਦੇ ਲਾਲਚ 'ਚ ਆ ਜਾਂਦਾ ਤੇ ਉਹ ਉਸਨੂੰ ਅਜਿਹੇ ਬੰਦਿਆਂ ਨਾਲ ਮਿਲਵਾਉਂਦਾ, ਗੱਲਬਾਤ ਆਪਣੇ ਫੋਨ ਤੇ ਕਰਵਾਉਂਦਾ। ਤੇ ਇੱਕ ਦਿਨ ਕੀ ਹੁੰਦਾ ਜੀ, ਉਹਦੇ ਨਾਨਾ ਨਾਨੀ ਨੇ ਜ਼ਮੀਨ ਵੇਚੀ ਹੁੰਦੀ ਹੈਗੀ ਕਰਮਜੀਤ ਕੌਰ ਦੇ, ਤੇ ਉਹ ਪੈਸੇ ਆਏ ਹੁੰਦੇ ਤੇ ਉਹ ਰਾਜੂ ਨੂੰ ਕਹਿੰਦੀ ਵੀ ਹੁਣ ਵਧੀਆ ਮੌਕਾ, ਇਹ ਸਾਰਾ ਕੁਝ ਐਂ ਲੱਗੂਗਾ ਵੀ ਲੁਟੇਰੇ ਆਏ ਸੀਗੇ ਉਹ ਤੇ ਉਹ ਸਭ ਕੁਝ ਕਰ ਗਏ। ਚਲੋ ਜੀ, ਮੋਟਰਸਾਈਕਲਾਂ ਤੇ ਸਵਾਰ ਹੋ ਕੇ ਕਈ ਮੁੰਡੇ ਆ ਜਿਹੜੇ ਮੂੰਹ ਹੱਥ ਬੰਨ੍ਹ ਕੇ ਕੰਧਾਂ ਟੱਪ ਕੇ ਸ਼ਾਮਲ ਹੁੰਦੇ, ਤੇ ਉਹਨਾਂ ਦੇ ਘਰ ਦੇ ਵਿੱਚ ਦੋ ਨੌਕਰ ਸੀ, ਇੱਕ ਰਾਜੂ ਸੀ ਤੇ ਇੱਕ ਹੋਰ ਸੀ। ਚਲੋ ਜਦੋਂ ਕੰਧਾਂ ਟੱਪ ਕੇ ਉਹ ਨੌਕਰ ਜਦੋਂ ਵਿਹੜੇ 'ਚ ਪਿਆ ਸੀਗਾ ਤੇ ਉਹਨੇ ਤਾਂ ਹੁਣ ਰੌਲਾ ਪਾਉਣਾ ਸੀ ਓਪਰੇ ਬੰਦੇ ਸੁਣ ਕੇ ਹੀ, ਤੇ ਉਹ ਰੌਲਾ ਪਾਇਆ ਤੇ ਚੋਰਾਂ ਨੇ ਤਾਂ ਉਸੇ ਨੂੰ ਮਾਰਤਾ ਵੀ ਪਹਿਲਾਂ ਇਸੇ ਨੂੰ ਮਾਰਿਆ ਜਾਵੇ, ਫਿਰ ਦੂਜੇ ਘਰਾਂ ਦੇ ਕੋਲ ਚੱਲਾਂਗੇ, ਵੀ ਜੇ ਇਹਨੂੰ ਛੱਡਤਾ ਤਾਂ ਪੁਲਿਸ ਆਪਾਂ ਨੂੰ ਸ਼ੱਕ ਕਰੂਗੀ ਤੇ ਆਪਾਂ ਫੜੇ ਜਾਵਾਂਗੇ। ਇਹ ਰੌਲਾ ਸੁਣ ਕੇ ਕਰਮਜੀਤ ਕੌਰ ਦਾ ਪਿਓ ਉੱਠਦਾ, ਉਹਦੇ ਕੋਲੇ ਰਾਈਫਲ ਹੁੰਦੀ ਹੈ ਜੀ, ਤੇ ਉਹ ਫਾਇਰ ਕਰ ਦਿੰਦਾ, ਚੋਰ ਭੱਜ ਜਾਂਦੇ ਆ। ਹੁਣ ਪੁਲਿਸ ਆਉਂਦੀ ਹੈ, ਛਾਣਬੀਨ ਵਗੈਰਾ ਕਰਦੀ ਹੈ, ਰਾਜੂ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ। ਤੇ ਹੁਣ ਰਾਜੂ ਜਿਹੜਾ ਕੰਨਾਂ ਦਾ ਕੱਚਾ ਹੀ ਸੀ, ਪਹਿਲੇ ਗੇੜੇ ਮੰਨ ਜਾਂਦਾ ਜੀ, ਕਿਉਂਕਿ ਅਕਸਰ ਹੀ ਨੌਕਰਾਂ ਤੇ ਸ਼ੱਕ ਹੈ ਜਿਹੜਾ ਪਹਿਲਾਂ ਕੀਤਾ ਜਾਂਦਾ ਹੈ। ਇਸ ਥਿਊਰੀ ਤੇ ਵੀ ਪੁਲਿਸ ਕੰਮ ਕਰਦੀ ਵੀ ਉਹਨਾਂ ਨੇ ਜ਼ਮੀਨ ਵੇਚੀ ਸੀ, ਹੋ ਸਕਦਾ ਵੀ ਕਰਮਜੀਤ ਕੌਰ ਦੇ ਨਾਨਕਿਆਂ ਦਾ ਕੋਈ ਭੇਤੀ ਹੋਵੇ, ਪਰ ਇਦਾਂ ਦਾ ਕੁਝ ਨਹੀਂ ਨਿਕਲਦਾ ਜੀ। ਤੇ ਰਾਜੂ ਦੀ ਕਾਲ ਡਿਟੇਲ ਵਗੈਰਾ ਜਦੋਂ ਕਢਾਉਂਦੇ ਆ ਤਾਂ ਉਹ ਤੋਂ ਇਹ ਸਾਰੀ ਗੱਲ ਸਾਫ਼ ਹੋ ਜਾਂਦੀ ਹੈ ਰਿਕਾਰਡਿੰਗ ਤੋਂ। ਤਾਂ ਇਹ ਥਾਣੇ ਦੇ ਵਿੱਚ ਪੁਲਿਸ ਵਾਲੇ ਦੱਸਦੇ ਵੀ ਇਹ ਸਾਰਾ ਕੁਝ ਕਰਮਜੀਤ ਨੇ ਕਰਿਆ ਕਰਾਇਆ ਸੀ। ਜਦੋਂ ਉਸਦੇ ਪਰਿਵਾਰ ਨੂੰ ਇਹ ਦੱਸਿਆ ਜਾਂਦਾ ਤਾਂ ਪਰਿਵਾਰ ਇਸ ਚੀਜ਼ ਨੂੰ ਅਸੈਪਟ ਕਰਨ ਲਈ ਤਿਆਰ ਨਹੀਂ ਸੀ ਵੀ ਉਹਨਾਂ ਦੇ ਲਾਡਾਂ ਨਾਲ ਪਲੀ ਧੀ ਇਦਾਂ ਕਰ ਸਕਦੀ ਹੈ। ਫਿਰ ਇਸ ਗੱਲ ਦੀ ਪੁਸ਼ਟੀ ਲਈ ਕਰਮਜੀਤ ਕੌਰ ਨੂੰ ਥਾਣੇ ਲੈ ਕੇ ਆਇਆ ਜਾਂਦਾ ਜੀ, ਤਾਂ ਉਹ ਆਸਾਨੀ ਨਾਲ ਹੀ ਮੰਨ ਜਾਂਦੀ। ਉਹ ਕਹਿੰਦੀ ਵੀ ਮੈਂ ਸੁਰਿੰਦਰ ਬਿਨਾਂ ਨਹੀਂ ਰਹਿ ਸਕਦੀ, ਜੋ ਵੀ ਮੈਨੂੰ ਉਸ ਤੋਂ ਦੂਰ ਕਰੂਗਾ ਉਹਨੂੰ ਮੈਂ ਮਾਰ ਦਵਾਂਗੀ। ਇਹ ਸੁਣ ਕੇ ਹੁਣ ਘਰ ਦੇ ਇਸ ਚੀਜ਼ ਨੂੰ ਮੰਨ ਚੁੱਕੇ ਸੀ ਵੀ ਇਹ ਆਪਣੀ ਧੀ ਨਹੀਂ ਜੋ ਆਪਾਂ ਨੂੰ ਮਾਰਨ ਦੀ ਪਲੈਨਿੰਗ ਕਰ ਸਕਦੀ। ਉਹ ਪੁਲਿਸ ਨੂੰ ਕਹਿੰਦੇ ਵੀ ਅਸੀਂ ਤੁਹਾਡੇ ਵਿੱਚ ਨਹੀਂ ਆਵਾਂਗੇ, ਜੋ ਵੀ ਇਹ ਤੇ ਪਰਚਾ ਜਾਂ ਕਾਰਵਾਈ ਬਣਦੀ ਤੁਸੀਂ ਕਰੋ। ਅਦਾਲਤ ਦੇ ਵਿੱਚ ਕੇਸ ਚੱਲਦਾ ਜੀ, ਰਾਜੂ ਤੇ ਤੇ ਕਰਮਜੀਤ ਕੌਰ ਤੇ ਥੋੜੀ ਜਿਹੀ ਸਖਤ ਸਜ਼ਾ ਹੁੰਦੀ ਹੈ ਤੇ ਸੁਰਿੰਦਰ ਵੀ ਇਹਦੇ ਨਾਲ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਸੁਰਿੰਦਰ ਆ ਜਿਹੜਾ ਬਰੀ ਹੋ ਜਾਂਦਾ ਸਬੂਤਾਂ ਦੀ ਘਾਟ ਕਰਕੇ। ਉਸ ਤੋਂ ਬਾਅਦ ਜੀ ਜਿਹੜੀ ਇਹ ਕਰਮਜੀਤ ਕੌਰ ਸੀ, ਇਹਨੂੰ ਉਮਰ ਭਰ ਦੀ ਸਜ਼ਾ ਹੁੰਦੀ ਵੀ ਜਿੰਨਾ ਚਿਰ ਇਹ ਜਿਊਂਗੀ ਓਨਾ ਚਿਰ ਇਹ ਜੇਲ੍ਹ ਦੇ ਵਿੱਚ ਰਹੂਗੀ। ਰਾਜੂ ਨੂੰ ਕੁਝ ਸੱਤ ਅੱਠ ਸਾਲਾਂ ਦੀ ਸਜ਼ਾ ਹੁੰਦੀ ਹੈ। ਤੇ ਇਹੀ ਸੁਰਿੰਦਰ ਜਿਹਨੇ ਜਿਹਦੇ ਲਈ ਕਰਮਜੀਤ ਕੌਰ ਨੇ ਇੰਨਾ ਕੁਝ ਕੀਤਾ, ਦੋ ਮਹੀਨੇ ਬਾਅਦ ਆ ਕੇ ਹੀ ਵਿਆਹ ਕਰਵਾ ਲੈਂਦਾ ਆਪਣਾ ਤੇ ਆਪਣੀ ਜ਼ਿੰਦਗੀ ਹੈ ਜਿਹੜੀ ਵਧੀਆ ਸ਼ੁਰੂ ਕਰ ਦਿੰਦਾ, ਤੇ ਕਰਮਜੀਤ ਕੌਰ ਨੂੰ ਭੁੱਲ ਹੀ ਚੁੱਕਿਆ ਹੁੰਦਾ। ਤੇ ਦੇਖੋ, ਇੱਕ ਕੁੜੀ ਨੇ ਇੱਕ ਮੁੰਡੇ ਪਿੱਛੇ ਲੱਗ ਕੇ, ਉਹ ਵੀ ਜੋ ਜਾਤ ਦਾ ਨਹੀਂ ਸੀ ਨਾ, ਆਪਣੇ ਮਾਂ-ਬਾਪ ਨੂੰ ਧੋਖਾ ਦਿੱਤਾ। ਤੇ ਹੁਣ ਜਿਹੜਾ ਸਰਦਾਰਾਂ ਦਾ ਪਰਿਵਾਰ ਸੀ, ਬਾਅਦ ਦੇ ਵਿੱਚ ਸੁਣਨ ਦੇ ਵਿੱਚ ਆਇਆ ਵੀ ਉਹਨਾਂ ਦੀ ਬਦਨਾਮੀ ਹੈ ਜਿਹੜੀ ਪਿੰਡ ਦੇ ਵਿੱਚ ਬਹੁਤ ਹੋ ਚੁੱਕੀ ਸੀ, ਤੇ ਉਹ ਵੀ ਆਪਣਾ ਜਾ ਕੇ ਕਿਤੇ ਵਿਦੇਸ਼ ਦੇ ਵਿੱਚ ਆ ਜਿਹੜਾ ਪੂਰਾ ਪਰਿਵਾਰ ਹੀ ਸੈੱਟ ਹੋ ਜਾਂਦਾ ਤੇ ਵਾਪਸ ਕਦੇ ਵੀ ਪਿੰਡ ਨਹੀਂ ਆਇਆ। ਤੇ ਕਰਮਜੀਤ ਕੌਰ ਹਜੇ ਵੀ ਜੇਲ੍ਹ ਦੇ ਵਿੱਚ ਹੀ ਹੈ ਤੇ ਸ਼ਾਇਦ ਉਹਦੇ ਮਨ ਦੇ ਵਿੱਚ ਕੋਈ ਪਛਤਾਵਾ ਹੋਵੇ। ਇਸ ਕਰਕੇ ਸਾਰੀਆਂ ਕੁੜੀਆਂ ਨੂੰ ਬੇਨਤੀ ਹੈ ਵੀ ਇੱਕ ਮੁੰਡੇ ਦੀ ਖਾਤਰ ਤੁਸੀਂ ਆਪਣੇ ਮਾਂ-ਬਾਪ ਦੀ ਪੱਗ ਹੈ ਜਿਹੜੀ ਨਾ ਰੋਲਿਆ ਕਰੋ ਜੀ, ਠੀਕ ਹੈ। ਇੱਕ ਮਾਂ-ਬਾਪ ਤੁਹਾਨੂੰ ਪਾਲਦਾ ਪਲੋਸਦਾ ਤੇ ਕਿਸੇ ਅਣਜਾਣ ਸ਼ਖਸ ਦੇ ਲਈ ਤੁਸੀਂ ਆਪਣੇ ਮਾਂ-ਬਾਪ ਦੀ ਇੱਜ਼ਤ ਦੀ ਪਰਵਾਹ ਨਹੀਂ ਕਰਦੀਆਂ, ਤੇ ਇਹੋ ਜਿਹੀਆਂ ਚੀਜ਼ਾਂ ਤੋਂ ਗੁਰੇਜ਼ ਕਰਿਆ ਕਰੋ ਜੀ, ਕਿਉਂਕਿ ਮਾਂ-ਬਾਪ ਹੀ ਇੱਕ ਤੁਹਾਡਾ ਉਹ ਸਹਾਰਾ ਜੋ ਹਰ ਦੁੱਖ ਸੁੱਖ ਦੇ ਵਿੱਚ ਤੁਹਾਡਾ ਜਿਹੜਾ ਸਾਥ ਦੇਣ ਨੂੰ ਤਿਆਰ ਹੁੰਦਾ। ਤੇ ਆਪਣੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਕੀਮਤੀ ਵਿਚਾਰ ਆ ਜਿਹੜੇ ਕਮੈਂਟ ਦੇ ਵਿੱਚ ਸਾਂਝੇ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।